ਤੇ ਗੱਡੀ ਤੇ ਚੱਲ ਲੱਗਾ ਆ ਤੇ ਉੱਥੋਂ ਆਇਆ ਡਿੱਗ, ਕਿਸੇ ਨੇ ਮਾਰ ਕੇ ਸਾਈਡ ਤੇ, ਤੇ ਕੋਈ ਵੱਜਾ ਮੋਟਰਸਾਈਕਲ ਕਿ ਕੀ ਤੇ ਡਿੱਗ ਪਿਆ। ਤਿੰਨਾਂ ਥਾਵਾਂ ਤੋਂ ਲੱਤ ਟੁੱਟ ਗਈ।
ਲੱਤ ਤੇ ਲੱਤ ਤਿੰਨਾਂ ਚੌਂ ਥਾਵਾਂ ਤੋਂ ਟੁੱਟ ਗਈ ਆ।
ਤੇ ਇਲਾਜ ਕਿਉਂ ਨਹੀਂ ਕਰਾਉਂਦੇ?
ਇਲਾਜ ਪੈਸੇ ਨਹੀਂ ਹੈਗੇ ਜੀ, ਤੇ ਪੈਸੇ ਕਿੱਥੋਂ ਆ, ਪੈਸੇ, ਮੇਰਾ ਇਲਾਜ ਕੋਈ ਕਰਾ ਦੇ।
ਹੁਣ ਸਾਨੂੰ ਤੇ ਇਲਾਜ ਹੋ ਜਾਏ ਤੇ ਪੈ ਜਾਏ। ਹਾਂਜੀ, ਇਲਾਜ ਹੀ ਚਾਹੁੰਦੇ ਆ ਵੀ।
ਉਹਨਾਂ ਪੈਸੇ ਮੰਗੇ, ਸਾਡੇ ਕੋਲ ਪੈਸੇ ਨਹੀਂ, ਉਹ ਘਰ ਆਏ ਆ। ਹੁਣ ਅੰਮ੍ਰਿਤਸਰ ਆਂਹਦੇ ਲੈ ਜਾਓ, 1.5 ਕੁ ਲੱਖ ਮੰਗਦੇ ਸੀ।
ਉਹਨਾਂ 1.5 ਕੁ ਲੱਖ ਰੁਪਈਆ ਦੱਸਿਆ ਜੀ।
ਮੰਜੇ ਤੇ ਇਹਨੂੰ 8 ਦਿਨ ਹੋ ਗਏ, ਪਏ 10 ਦਿਨ।
ਅੱਛਾ।
ਹਾਂ, ਤੇ ਅਸੀਂ ਆਹਨੇ ਕੋਈ ਪੈਸਾ ਹੋਵੇ ਤੇ ਅਸੀਂ ਜਾਈਏ ਹੁਣ ਇਲਾਜ ਕਰੀਏ। ਚੱਲ ਇਹੋ ਕਮਾਈ ਕਰਦਾ, ਇਹੋ ਸਾਨੂੰ ਖਵਾਉਂਦਾ ਸੀ, ਤਾਂ ਅਸੀਂ ਤਾਂ ਹੁਣ ਬਾਹਰ ਵੀ ਆਮਦਨ ਵੀ ਨਹੀਂ ਨਾ ਬਾਹਰੋਂ ਆਉਣੀ ਹੋਈ।
ਕੀ ਨਾਮ ਮਾਤਾ ਜੀ ਤੁਹਾਡਾ?
ਸੁਰਜੀਤ ਕੌਰ ਜੀ।
ਜਿਹੜਾ ਮੰਜੇ ਤੇ ਵੀਰ ਪਿਆ, ਇਹ ਕੀ ਲੱਗਦਾ ਤੁਹਾਡਾ?
ਪੁੱਤ ਏ ਜੀ।
ਕੀ ਹੋਇਆ ਇਹਨਾਂ ਨੂੰ?
ਇਹਨੂੰ ਇੱਥੇ ਗੱਡੀ ਤੋਂ ਆਇਆ ਸੀ ਤੇ ਗੱਡੀ ਤੇ ਚੱਲ ਲੱਗਾ ਆ ਤੇ ਉੱਥੋਂ ਆਇਆ ਡਿੱਗ, ਕਿਸੇ ਨੇ ਮਾਰ ਕੇ ਸਾਈਡ ਤੇ, ਤੇ ਕੋਈ ਵੱਜਾ ਮੋਟਰਸਾਈਕਲ ਕਿ ਕੀ ਤੇ ਡਿੱਗ ਪਿਆ। ਤਿੰਨਾਂ ਥਾਵਾਂ ਤੋਂ ਲੱਤ ਟੁੱਟ ਗਈ। ਉੱਥੋਂ ਕੋਈ ਛੱਡ ਗਿਆ ਤੇ ਹੁਣ ਇਲਾਜ ਕੋਲ ਇੱਥੇ ਪੱਟੀ ਖੜਿਆ। ਉਹਨਾਂ ਪੈਸੇ ਮੰਗੇ, ਸਾਡੇ ਕੋਲ ਪੈਸੇ ਨਹੀਂ, ਉਹ ਘਰ ਆਏ ਆ। ਹੁਣ ਅੰਮ੍ਰਿਤਸਰ ਆਂਹਦੇ ਲੈ ਜਾਓ, 1.5 ਕੁ ਲੱਖ ਮੰਗਦੇ ਸੀ। ਤੇ ਹੁਣ ਸਾਡੇ ਕੋਲ ਪੈਸਾ ਨਹੀਂ, ਇਕੱਠਾ ਕਰਕੇ ਕਿਤੇ ਜਾਣਾ।
ਕਿੰਨੇ ਦਿਨ ਹੋ ਗਏ ਮੰਜੇ ਤੇ?
ਮੰਜੇ ਤੇ ਇਹਨੂੰ 8 ਦਿਨ ਹੋ ਗਏ, ਪਏ 10 ਦਿਨ।
ਅੱਛਾ।
ਹਾਂ, ਤੇ ਅਸੀਂ ਆਹਨੇ ਕੋਈ ਪੈਸਾ ਹੋਵੇ ਤੇ ਅਸੀਂ ਜਾਈਏ ਹੁਣ ਇਲਾਜ ਕਰੀਏ। ਹੈਂ?
ਕੀ ਮੰਗ ਕਰਦੇ ਜੇ ਹੁਣ?
ਅਸੀਂ ਇਹੋ ਆਹਨੇ ਸਾਡਾ ਬੱਚਾ ਬਚ ਜੇ। ਹੈਂ, ਭੈਣ ਭਰਾ ਦਾ ਇਹੋ ਹੀ ਏ, ਸਾਡਾ ਬੱਚਾ ਬਚ ਜੇ, ਹੋਰ ਨਹੀਂ ਅਸੀਂ ਕੋਈ ਮੰਗਦੇ। ਹੈਂ, ਚੱਲ ਇਹੋ ਕਮਾਈ ਕਰਦਾ, ਇਹੋ ਸਾਨੂੰ ਖਵਾਉਂਦਾ ਸੀ, ਤਾਂ ਅਸੀਂ ਤਾਂ ਹੁਣ ਬਾਹਰ ਵੀ ਆਮਦਨ ਵੀ ਨਹੀਂ ਨਾ ਬਾਹਰੋਂ ਆਉਣੀ ਹੋਈ, ਤੇ ਇਹੋ ਹੀ ਲਿਆਉਂਦਾ ਸੀ, ਉਹੋ ਅਸੀਂ ਖਾਂਦੇ ਸਾਂ। ਹੈਂ, ਇੱਕ ਮੁੰਡਾ, ਉਹਦੀ ਪੜ੍ਹਾਈ ਵੀ ਉਹ ਸਰਕਾਰੀ ਪਾਇਆ।
ਕੀ ਨਾਂ ਵੀਰ ਜੀ ਤੁਹਾਡਾ?
ਦਲਬੀਰ ਸਿੰਘ।
ਤੇ ਕੀ ਗੱਲ ਆ, ਮੰਜੇ ਤੇ ਕਾਹਤੋਂ ਪਏ ਜੇ?
ਮੰਜੇ ਤੇ ਹੀ ਰਾਹ 'ਚ ਰਾਜ ਮਾਰ ਕੇ ਸੁੱਟ ਗਿਆ ਕੋਈ, ਮੈਂ ਘਰ ਨੂੰ ਆਉਣਾ, ਡਰਾਈਵਰੀ ਕਰਦਾ। ਤੇ ਮੁੜ ਕੇ ਉਹਨੇ ਗਾਂਹ ਭੱਜ ਗਿਆ ਵਾ ਤੇ ਮੈਨੂੰ ਕਿਸੇ ਨੇ ਚੁੱਕਿਆ ਵਾ ਮੈਂ ਆਪਣੇ ਥੋੜ੍ਹਾ ਥੋੜ੍ਹਾ ਸਾਈਜ਼ ਨਾਲ ਕੋਈ ਛੱਡ ਕੇ ਗਏ ਬੰਦੇ ਨਾਲ।
ਤੇ ਕੀ ਹੋਇਆ ਕੀ ਹੈ ਲੱਤ ਤੇ?
ਲੱਤ ਤਿੰਨਾਂ ਚੌਂ ਥਾਵਾਂ ਤੋਂ ਟੁੱਟ ਗਈ ਆ।
ਤੇ ਇਲਾਜ ਕਿਉਂ ਨਹੀਂ ਕਰਾਉਂਦੇ?
ਇਲਾਜ ਪੈਸੇ ਨਹੀਂ ਹੈਗੇ ਜੀ, ਤੇ ਪੈਸੇ ਕਿੱਥੋਂ ਆ? ਪੈਸੇ, ਮੇਰਾ ਇਲਾਜ ਕੋਈ ਕਰਾ ਦੇ। ਇੱਕ ਬੱਚਾ ਮੇਰਾ।
ਤੇ ਡਾਕਟਰ ਕੋਲ ਗਏ ਸੀ?
ਡਾਕਟਰ ਕੋਲ ਗਏ ਸੀ।
ਕਿੰਨਾ ਖਰਚਾ ਦੱਸਿਆ ਉਹਨਾਂ?
ਉਹਨਾਂ 1.5 ਕੁ ਲੱਖ ਰੁਪਈਆ ਦੱਸਿਆ ਜੀ।
ਤੇ ਕੰਮ ਡਰਾਈਵਰੀ ਦਾ ਕਿਸੇ ਦੇ ਨਾਲ ਕਰਦੇ ਕਿ ਆਪਦੀ ਗੱਡੀ?
ਨਹੀਂ ਨਹੀਂ, ਕਿਸੇ ਨਾਲ।
ਕੀ ਮੰਗ ਕਰਦੇ ਤੁਸੀਂ?
ਮੰਗ ਕਰਦੇ ਇਲਾਜ ਹੋ ਜੇ ਤੇ ਮੈਂ ਆਪਣੇ ਬੱਚਿਆਂ ਦਾ ਢਿੱਡ ਪਾਲ ਸਕਾਂ।
ਮੋਬਾਈਲ ਨੰਬਰ ਕਿੰਨਾ ਹੈ?
9881703551।
ਫਿਰ?
9881703551।
ਕੀ ਨਾ ਭੈਣ ਜੀ ਤੁਹਾਡਾ?
ਮਨਪ੍ਰੀਤ ਕੌਰ।
ਤੇ ਕੀ ਗੱਲ ਹੋਈ ਆ ਵੀਰ ਨੂੰ?
ਜਾਂ ਮਾਰ ਕੇ ਤੇ ਕੋਈ ਚੀਜ਼ ਮਾਰ ਕੇ ਤੇ ਸੁੱਟ ਗਏ।
ਤੇ
ਹਾਂਜੀ, ਲੱਤ ਟੁੱਟੀ ਆ ਦੋ ਤਿੰਨਾਂ ਥਾਵਾਂ ਤੋਂ।
ਤੇ ਕੀ ਗੱਲ, ਇਲਾਜ ਕਿਉਂ ਨਹੀਂ ਕਰਾਉਂਦੇ?
ਇਲਾਜ ਪੈਸੇ, ਹੁਣ ਪੈਸੇ ਨਹੀਂ ਸਾਡੇ ਕੋਲ ਹੈਗੇ। ਸਰਕਾਰੀ ਉਹ ਦੂਜਾ ਪੱਟੀ ਗਏ ਦੂਜਾ, ਉੱਥੋਂ ਵੀ ਇਲਾਜ ਨਹੀਂ ਉਹਨਾਂ ਕੀਤਾ, ਤੇ 1.5 ਲੱਖ ਮੰਗਿਆ ਨਾ।
ਤੇ ਕਿੰਨੇ ਦਿਨਾਂ ਦੇ ਇੱਥੇ ਪਏ ਮੰਜੇ ਤੇ?
ਹੋਏਗੀ 8 ਦਿਨ।
ਕੀ ਮੰਗ ਕਰਦੇ ਹੁੰਦੇ?
ਹੁਣ ਸਾਨੂੰ ਤੇ ਇਲਾਜ ਹੋ ਜਾਏ ਤੇ ਹਾਂਜੀ, ਇਲਾਜ ਹੀ ਚਾਹੁੰਦੇ ਆ ਵੀ।
ਕੰਮ ਕੀ ਕਰਦਾ ਵੀਰ?
ਟਰੱਕਾਂ ਤੇ ਜਾਂਦੇ ਆ ਤੇ ਉਹ ਸਾਨੂੰ ਕਮਾ ਕੇ ਖਵਾਉਂਦੇ ਸੀ ਤੇ ਉਹੀ ਹੁਣ ਵੀ ਸਾਡਾ ਕੰਮ ਬੰਦ ਹੋ ਗਿਆ ਹੁਣ।